ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਣੇ ਮਹਾਨ ਗੁਣਾਂ ਸਦਕਾ ਬਾਬਾ ਦੀਪ ਸਿੰਘ ਜੀ ਦੀ ਇੰਨੀ ਵਡਿਆਈ ਤੇ ਉਪਮਾ ਹੋ ਗਈ ਸੀ ਕਿ ਇੱਕ ਵਾਰ ਆਪ ਜੀ ਨੇ ਜੈਸਲਮੇਰ ਤੇ ਬੀਕਾਨੇਰ ਦੇ ਦੋ ਹਿੰਦੂ ਰਾਜਿਆਂ ਦੀ ਸੁਲ੍ਹਾ ਕਰਵਾ ਦਿੱਤੀ ਸੀ। ਕੁਝ ਸਮਾਂ ਸਿੰਘਾਂ ਨੇ ਸੁੱਖ ਦਾ ਸਾਹ ਲਿਆ ਤੇ ਉਹਨਾਂ ਦੇ ਪਰਉਪਕਾਰ ਤੇ ਮਹਾਨ ਕਾਰਨਾਮਿਆਂ ਤੋਂ ਸਿੰਘਾਂ ਵਿੱਚ ਜਾਗਿਰਤੀ ਆਈ ਸੀ ਕਿ ਅਦੀਨਾ ਬੇਗ ਜਲੰਧਰ ਨੇ ਗੜਬੜ ਆਰੰਭ ਕਰਤੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਾਬਾ ਦੀਪ ਸਿੰਘ ਜੀ ਦੀ ਸਲਾਹ ਲਈ ਕਿ ਹੁਣ ਖਾਲਸੇ ਨੂੰ ਕੀ ਕਰਨਾ ਚਾਹੀਦਾ ਹੈ। ਬਾਬਾ ਦੀਪ ਸਿੰਘ ਜੀ ਨੇ ਹੁਕਮ ਕੀਤਾ ਕਿ ਸਭ ਮਿਸਲਾਂ ਸੂਰਮਿਆਂ ਸਮੇਤ ਦੁਆਬੇ ਵਿੱਚ ਇਕੱਠੀਆਂ ਹੋਣ ਤੇ ਅਦੀਨਾ ਬੇਗ ਨੂੰ ਸੋਧਿਆ ਜਾਵੇ। ਸੋ ਬਾਰਾਂ ਮਿਸਲਾਂ ਦਾ ਦੁਆਬੇ ਵਿੱਚ ਇਕੱਠ ਹੋਇਆ। ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਅਦੀਨਾ ਬੇਗ ਫੌਜ ਸਮੇਤ ਮਾਰਿਆ ਗਿਆ। ਜਿੱਤ ਤੋਂ ਬਾਅਦ ਵਿਚਾਰ ਹੋਈ ਕਿ ਇਹ ਇਲਾਕਾ ਕਿਸ ਨੂੰ ਸੌਂਪਿਆ ਜਾਵੇ ਤੇ ਫੈਸਲਾ ਇਹ ਹੋਇਆ, ਬਾਬਾ ਦੀਪ ਸਿੰਘ ਜੀ ਜੋ ਫੈਸਲਾ ਕਰਨ ਪੰਥ ਨੂੰ ਪ੍ਰਵਾਨ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਜਿੱਤਿਆ ਹੋਇਆ ਇਲਾਕਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਸਪੁਰਦ ਕਰਨ ਦਾ ਫੈਸਲਾ ਸੁਣਾਇਆ, ਜੋ ਕਿ ਸਾਰਿਆਂ ਨੇ ਸਿਰ ਮੱਥੇ ਪ੍ਰਵਾਨ ਕੀਤਾ। ਅਜੇ ਸਿੰਘ ਦੁਆਬੇ ਵਿੱਚ ਹੀ ਸੀ ਕਿ ਮੁਹੰਮਦ ਆਮੀਨ ਖਾਨ ਸਿਆਲਕੋਟ ਨੇ ਜਹਾਦ ਖੜ੍ਹਾ ਕਰ ਦਿੱਤਾ। ਉਹ ਖਾਲਸੇ ਮਾਰ ਕੇ ਤਬਾਹ ਕਰਨਾ ਇਸਲਾਮੀ ਸ਼ਰ੍ਹਾ ਅਨੁਸਾਰ ਪੁੰਨ ਸਮਝਦਾ ਸੀ। ਆਮੀਨ ਖਾਨ ਦੀ ਇਸ ਪਾਲਿਸੀ ਤੋਂ ਧਾੜਵੀ ਤੇ ਜ਼ਾਲਮ ਮੁਸਲਮਾਨ ਸਿੱਖਾਂ ਨੂੰ ਲੁੱਟਦੇ ਤੇ ਉਹਨਾਂ ਤੇ ਅੱਤਿਆਚਾਰ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਮਨੁੱਖਤਾ ਦੀ ਸੇਵਾ ਸੰਭਾਲ ਲਈ ਸਾਜਿਆ ਸੀ। ਆਮੀਨ ਖਾਨ ਦੇ ਅੱਤਿਆਚਾਰਾਂ ਦੀ ਦੁਆਬੇ ਵਿੱਚ ਖ਼ਬਰ ਮਿਲੀ। ਸਿੰਘਾਂ ਨੇ ਬਿਆਸ ਪਾਰ ਕਰਕੇ ਬਟਾਲਾ ਤੋਂ ਡੇਰਾ ਬਾਬਾ ਨਾਨਕ ਪੁੱਜ ਕੇ ਪੰਥ ਦਾ ਇਕੱਠ ਕੀਤਾ ਤੇ ਮੁਹੰਮਦ ਆਮੀਨ ਖਾਨ ਨੂੰ ਸੋਧਣ ਲਈ ਪਹਿਲੇ ਦਿਨ ਘੋੜਿਆਂ ਸਮੇਤ ਰਾਵੀ ਪਾਰ ਕਰਕੇ ਜਾ ਘੇਰਿਆ। ਆਮੀਨ ਖਾਨ ਮੈਦਾਨ ਛੱਡ ਕੇ ਦੌੜਿਆ, ਪਰ ਸਿੰਘਾਂ ਨੇ ਉਸ ਨੂੰ ਬੋਚ ਕੇ ਉਸ ਦੇ ਅੱਤਿਆਚਾਰਾਂ ਦਾ ਬਦਲਾ ਲੈ ਲਿਆ ਤੇ ਉਸ ਦੀ ਸਾਰੀ ਫੌਜ ਵੀ ਮਾਰ ਦਿੱਤੀ। ਲਾਹੌਰ ਦਰਬਾਰ ਦੀ ਮਦਦ ਉੱਤੇ ਉਸ ਨੂੰ ਮਾਣ ਸੀ, ਪਰ ਉਸ ਦੀ ਮਦਦ ਲਈ ਕੋਈ ਵੀ ਨਾ ਆਇਆ। ਸਿਆਲਕੋਟ ਦਾ ਪ੍ਰਬੰਧ ਕਿਸ ਦੇ ਹਵਾਲੇ ਕੀਤਾ ਜਾਵੇ ਤੇ ਦੁਆਬੇ ਦੇ ਵਾਂਗ ਇਹ ਫੈਸਲਾ ਕਰਨ ਦੇ ਵੀ ਪੂਰੇ ਅਧਿਕਾਰ ਬਾਬਾ ਦੀਪ ਸਿੰਘ ਜੀ ਨੂੰ ਹੀ ਦਿੱਤੇ ਗਏ।
ਬਾਬਾ ਜੀ ਨੇ ਸੋਚ ਸਮਝ ਕੇ ਇਹ ਇਲਾਕਾ ਲਾਹੌਰ ਦੇ ਨਾਲ ਲੱਗਦਾ ਹੋਣ ਕਰਕੇ ਪੰਥ ਦੇ ਮਹਾਨ ਸੂਰਵੀਰ ਤੇ ਸਿਰਲੱਥ ਯੋਧੇ ਸਰਦਾਰ ਨੱਥਾ ਸਿੰਘ ਤੇ ਸਰਦਾਰ ਦਿਆਲ ਸਿੰਘ, ਜਿਨ੍ਹਾਂ ਨੂੰ ਇਹ ਇਲਾਕੇ ਦਾ ਭੇਦ ਵੀ ਸੀ, ਉਹਨਾਂ ਦੇ ਹਵਾਲੇ ਕਰਨ ਦਾ ਫੈਸਲਾ ਕੀਤਾ। ਪੰਥ ਨੇ ਖੁਸ਼ੀਆਂ ਦੇ ਜੈਕਾਰੇ ਛੱਡੇ ਤੇ ਸਿਰ ਮੱਥੇ ਮੰਨਿਆ ਗਿਆ। ਪੰਥ ਦੇ ਸਰਕਾਰੀ ਧੱਕੇਸ਼ਾਹੀ ਵਿਰੁੱਧ ਲੜਦੇ ਭਿੜਦੇ ਰਹਿਣ ਵਿੱਚ ਸਰਦਾਰ ਨੱਥਾ ਸਿੰਘ ਤੇ ਸਰਦਾਰ ਦਿਆਲ ਸਿੰਘ ਸ਼ਹੀਦੀਆਂ ਪਾ ਗਏ। ਉਹਨਾਂ ਤੋਂ ਬਾਅਦ ਉਹਨਾਂ ਦੇ ਉੱਤਰਾਧਿਕਾਰੀ ਸਰਦਾਰ ਕਰਮ ਸਿੰਘ ਤੇ ਸਰਦਾਰ ਗੁਲਾਬ ਸਿੰਘ ਨੂੰ ਪੰਥ ਨੇ ਸਾਰਾ ਇਲਾਕਾ ਦੇ ਦਿੱਤਾ, ਪਰ ਉਹ ਬਾਅਦ ਵਿੱਚ ਪੰਥ ਨੂੰ ਹੀ ਅੱਖਾਂ ਵਿਖਾਉਣ ਲੱਗ ਪਏ। ਉਹਨਾਂ ਦੀਆਂ ਪੰਥ ਪ੍ਰਤੀ ਬਦਸਲੂਕੀਆਂ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਸ਼ਹੀਦ ਮਿਸਲ ਦੇ ਦੋ ਹਜ਼ਾਰ ਸਿੰਘਾਂ ਸਮੇਤ ਸਿਆਲਕੋਟ 'ਤੇ ਧਾਵਾ ਬੋਲ ਕੇ ਕਰਮ ਸਿੰਘ ਤੇ ਗੁਲਾਬ ਸਿੰਘ ਨੂੰ ਪਕੜ ਕੇ ਸਾਰਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਿਆ। ਪਰ ਬਾਬਾ ਜੀ ਰਾਜ ਸੱਤਾ ਕਾਇਮ ਕਰਨ ਦੇ ਵਿਰੁੱਧ ਸੀ। ਉਹਨਾਂ ਨੇ ਸ਼ਹੀਦ ਮਿਸਲ ਦੇ ਇਕੱਠ ਵਿੱਚ ਫੈਸਲਾ ਕੀਤਾ ਕਿ ਸਿਆਲਕੋਟ ਇਲਾਕੇ ਦੀ ਜਗੀਰ ਕਿਸੇ ਇੱਕ ਵਿਅਕਤੀ ਦੀ ਮਲਕੀਅਤ ਨਹੀਂ ਹੋਵੇਗੀ। ਇਸ ਇਲਾਕੇ ਦੀ ਜਗੀਰ ਗੁਰਦੁਆਰਾ ਬੇਰ ਸਾਹਿਬ ਦੇ ਲੰਗਰ ਦੇ ਨਾਂ ਲਗਾ ਦਿੱਤੀ ਜਾਂਦੀ ਹੈ। ਮਿਸਲਾਂ ਵਿੱਚ ਸਭ ਤੋਂ ਪਹਿਲੀ ਤੇ ਉੱਤਮ ਮਿਸਾਲ ਬਾਬਾ ਦੀਪ ਸਿੰਘ ਜੀ ਨੇ ਕਾਇਮ ਕੀਤੀ ਸੀ। ਇੱਕ ਲੁਟੇਰੇ ਨੂੰ ਲੁੱਟਣ ਵਿੱਚ ਬਾਬਾ ਦੀਪ ਸਿੰਘ ਜੀ ਦਾ ਕੀ ਯੋਗਦਾਨ ਰਿਹਾ? ਮੀਰ ਮੰਨੂ ਦੀ ਮੌਤ ਤੋਂ ਬਾਅਦ ਅਹਿਮਦ ਸ਼ਾਹ ਦਿੱਲੀ ਨੇ ਤਿੰਨ ਸਾਲ ਦੇ ਬੱਚੇ ਮਹਿਮੂਦ ਨੂੰ ਦਿੱਲੀ ਦੇ ਤਖ਼ਤ 'ਤੇ ਬਿਠਾਤਾ, ਜਿਸ ਕਾਰਨ ਦਿੱਲੀ ਦਰਬਾਰ ਵਿੱਚ ਫੁੱਟ ਪੈ ਗਈ। ਇਸ ਫੁੱਟ ਦਾ ਫਾਇਦਾ ਉਠਾਉਣ ਲਈ ਮੀਰ ਮੰਨੂ ਦੀ ਮੁਲ ਮੁਲਤਾਨੀ ਬੇਗਮ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਕੰਧਾਰ ਖ਼ਬਰ ਭੇਜ ਦਿੱਤੀ, ਜੋ ਤੁਰੰਤ ਇੱਕ ਲੱਖ ਫੌਜ ਲੈ ਕੇ ਬਾਈ ਦਸੰਬਰ ਸਤਾਰਾਂ ਸੌ ਛਪੰਜਾ ਈਸਵੀ ਨੂੰ ਲਾਹੌਰ ਪੁੱਜਿਆ। ਉਹਨੀਂ ਦਿਨੀਂ ਸਿੰਘ ਜੰਗਲਾਂ ਵਿੱਚ ਰਹਿੰਦੇ ਹੁੰਦੇ ਸੀ ਤੇ ਪੰਜਾਬ ਖਾਲੀ ਪਿਆ ਸੀ। ਅਬਦਾਲੀ ਮਾਰੋ ਮਾਰ ਕਰਦਾ ਅਠਾਈ ਜਨਵਰੀ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਦਿੱਲੀ ਪੁੱਜ ਗਿਆ। ਦਿੱਲੀ ਲੁੱਟ ਕੇ ਉਸਨੇ ਆਗਰਾ ਲੁੱਟਿਆ, ਮੰਦਰ ਲੁੱਟੇ, ਔਰਤਾਂ ਦੀ ਬੇਪਤੀ ਕੀਤੀ। ਨਵਾਬਾਂ, ਅਮੀਰਾਂ, ਵਜ਼ੀਰਾਂ ਦੀਆਂ ਚਾਰ ਸੌ ਸੁੰਦਰ ਅਬਲਾ ਦੇਵੀਆਂ, ਹਿੰਦੂ ਲੜਕੀਆਂ ਤੇ ਲੁੱਟ ਦਾ ਮਾਲ, ਸੋਨੇ ਚਾਂਦੀ ਦੀਆਂ ਮੂਰਤੀਆਂ ਲੈ ਕੇ ਅਪ੍ਰੈਲ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਦਿੱਲੀ ਤੋਂ ਉਸਨੇ ਕੂਚ ਕੀਤਾ ਤੇ ਅਬਦਾਲੀ ਸਮਝਦਾ ਸੀ ਕਿ ਮੈਨੂੰ ਹੁਣ ਰੋਕਣ ਵਾਲਾ ਕੌਣ ਹੈ।
ਅਬਦਾਲੀ ਦੀਆਂ ਕਰਤੂਤਾਂ ਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਪਤਾ ਲੱਗਾ ਤਾਂ ਉਸਨੇ ਕਿਸੇ ਜੁਗਤ ਨਾਲ ਸਿੰਘਾਂ ਨੂੰ ਚਿੱਠੀਆਂ ਲਿਖੀਆਂ ਤੇ ਉਹਨਾਂ ਨੂੰ ਵੰਗਾਰਿਆ ਕਿ ਖਾਲਸੇ ਦਾ ਜਨਮ ਮਜ਼ਲੂਮਾਂ ਦੀ ਰਾਖੀ ਤੇ ਮਨੁੱਖਤਾ ਦੀ ਸੇਵਾ ਲਈ ਹੋਇਆ। ਜੇ ਖਾਲਸੇ ਦੇ ਹੁੰਦੇ ਹੋਏ ਅਬਦਾਲੀ ਅਬਲਾ ਬੀਬੀਆਂ ਨੂੰ ਲੈ ਕੇ ਪੰਜਾਬ ਪਾਰ ਕਰ ਗਿਆ ਤਾਂ ਇਹ ਸਾਡੇ ਮੱਥੇ 'ਤੇ ਇੱਕ ਵੱਡਾ ਕਲੰਕ ਹੋਏਗਾ। ਖ਼ਬਰ ਮਿਲਦੇ ਸਾਰ ਸ਼ਹੀਦ ਮਿਸਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਪੰਜ ਸੌ ਘੋੜਸਵਾਰਾਂ ਦਾ ਜੱਥਾ ਲੈ ਕੇ ਦਮਦਮਾ ਸਾਹਿਬ ਤੋਂ ਚੱਲ ਕੇ ਰਾਤੋਂ ਰਾਤ ਥਾਣੇਸਰ ਦੇ ਜੰਗਲਾਂ ਵਿੱਚ ਪੁੱਜ ਗਏ ਤੇ ਅਬਦਾਲੀ ਦੀ ਉਡੀਕ ਕਰਨ ਲੱਗੇ। ਸ਼ਰਾਬ ਨਾਲ ਰੱਜਿਆ ਤੇ ਹੰਕਾਰ ਦਾ ਭਰਿਆ ਅਬਦਾਲੀ ਹਾਥੀ 'ਤੇ ਸਵਾਰ ਸੀ। ਅੱਗੇ ਅੱਗੇ ਸ਼ਾਹੀ ਫੌਜ, ਵਿਚਕਾਰ ਲੁੱਟ ਦਾ ਮਾਲ, ਗੱਡੀਆਂ 'ਤੇ ਬੈਠੀਆਂ ਅਬਲਾ ਔਰਤਾਂ ਤੇ ਮੁੰਡੇ ਅੱਲਾ ਤੇ ਰਾਮ ਨੂੰ ਯਾਦ ਕਰਕੇ ਰੋ ਰਹੇ ਸੀ। ਪਿੱਛੇ ਫੌਜ, ਸੱਜੇ ਖੱਬੇ ਸਾਰੇ ਸ਼ਰਾਬ ਨਾਲ ਮਸਤ ਹੋਏ ਫੌਜੀ ਸ਼ਾਹਬਾਦ, ਮਰਕੰਡਾ ਤੇ ਪਿਪਲੀ ਦੇ ਵਿਚਕਾਰ ਰਾਤ ਪੈਣ 'ਤੇ ਡੇਰਾ ਲਾਈ ਬੈਠੇ ਸੀ। ਇੱਧਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਫੌਜ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਪੰਜ ਸੌ ਘੋੜਸਵਾਰਾਂ ਨੇ ਪੰਜ ਜੱਥੇ ਬਣਾ ਕੇ ਗੁਰੀਲਾ ਜੰਗ ਲਈ ਤਿਆਰੀ ਕੀਤੀ ਹੋਈ ਸੀ। ਸਿੰਘਾਂ ਨੂੰ ਧਰਮ ਯੁੱਧ ਵਿੱਚ ਆਪਣਾ ਈਮਾਨ ਤੇ ਆਚਰਣ ਕਾਇਮ ਰੱਖ ਕੇ ਕੁਰਬਾਨੀ ਕਰਨ ਦੀ ਸਖਤ ਹਦਾਇਤ ਕੀਤੀ ਗਈ ਸੀ। ਇੱਧਰ ਅਮੀਰਾਂ ਵਜ਼ੀਰਾਂ ਦੀ ਤਾਂ ਗੱਲ ਛੱਡੋ, ਸਾਰੀ ਫੌਜ ਨੂੰ ਨਸ਼ੇ ਵਿੱਚ ਰੱਬ ਭੁੱਲਿਆ ਹੋਇਆ ਸੀ। ਸਿੰਘਾਂ ਦਾ ਦਾਅ ਲੱਗਾ, ਉਹਨਾਂ ਰਾਤ ਨੂੰ ਹੀ ਜ਼ੋਰਦਾਰ ਹੱਲਾ ਬੋਲ ਦਿੱਤਾ। ਲੁੱਟ ਦਾ ਧਨ ਮਾਲ ਲੁੱਟ ਲਿਆ। ਗੱਡਿਆਂ 'ਤੇ ਸਵਾਰ ਦੇਵੀਆਂ ਸਮੇਤ ਗੱਡਿਆਂ ਦੇ ਮੂੰਹ ਜੰਗਲ ਵੱਲ ਕਰਕੇ ਤੋਰ ਦਿੱਤੇ। ਫੌਜ ਵਿੱਚ ਹਫੜਾ ਦਫੜੀ ਮੱਚ ਗਈ। ਸਿੰਘ ਲੁੱਟ-ਮਾਰ ਕਰਕੇ ਜੰਗਲਾਂ ਵਿੱਚ ਜਾ ਵੜੇ। ਦੇਵੀਆਂ ਦੇ ਹੱਥ ਪੈਰ ਖੋਲ੍ਹੇ, ਥਾਂ ਪਤੇ ਪੁੱਛੇ ਤੇ ਉਹਨਾਂ ਨੂੰ ਘਰੋ-ਘਰੀ ਪਹੁੰਚਾ ਦਿੱਤਾ। ਖਾਲਸੇ ਦਲ ਦਾ ਇਹ ਵੱਡਾ ਪਰਉਪਕਾਰ ਇਤਿਹਾਸ ਦੇ ਸੁਨਹਿਰੀ ਪੰਨਿਆਂ ਉੱਤੇ ਚਮਕਦਾ ਹੀ ਰਹੇਗਾ। ਦਿਨ ਚੜ੍ਹਿਆ, ਅਬਦਾਲੀ ਨੂੰ ਹੋਸ਼ ਆਈ ਤਾਂ ਉਹ ਸ਼ਰਮਿੰਦਾ ਹੋਇਆ ਤੇ ਫੌਜ ਦੇ ਮੁਖੀਆਂ ਨੂੰ ਤਾੜਦਾ ਹੋਇਆ ਉਹ ਪੰਜਾਬ ਵੱਲ ਨੂੰ ਤੁਰ ਪਿਆ। ਸਤਲੁਜ ਤੇ ਬਿਆਸ ਪਾਰ ਕਰਕੇ ਫਿਰ ਰਾਤ ਪਈ ਤਾਂ ਸਿੰਘਾਂ ਨੇ ਫਿਰ ਸ਼ੇਰਾਂ ਵਾਂਗ ਝਪਟੀ ਮਾਰੀ ਤੇ ਸ਼ਾਹੀ ਸਮਾਨ ਲੁੱਟ ਲਿਆ ਤੇ ਉਹਨਾਂ ਦੇ ਕਾਫ਼ੀ ਫੌਜੀ ਵੀ ਮਾਰ ਮੁਕਾਏ। ਖਾਲਸਾ ਦਲ ਨੇ ਅਬਦਾਲੀ ਦੀ ਧਾੜ ਦਾ ਅਟਾਰੀ ਤੱਕ ਪਿੱਛਾ ਕੀਤਾ। ਅਬਦਾਲੀ ਨੇ ਸ਼ਰਮ ਦੇ ਮਾਰੇ ਬਚੀ-ਖੁਚੀ ਫੌਜ ਲੈ ਕੇ ਲਾਹੌਰ ਜਾ ਕੇ ਸਾਹ ਲਿਆ। ਬਾਬਾ ਜੀ ਆਪਣੇ ਜਥੇ ਸਮੇਤ ਦਮਦਮਾ ਸਾਹਿਬ ਨੂੰ ਵਾਪਿਸ ਮੁੜ ਆਏ।
ਹੁਣ ਹਾਰ ਦੀ ਨਮੋਸ਼ੀ ਤੇ ਦਿਲ ਦੀ ਘਬਰਾਹਟ ਦੂਰ ਕਰਨ ਲਈ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਇੱਕ ਦਰਬਾਰ-ਏ-ਖਾਸ ਲਾਉਣ ਲਈ ਕਿਹਾ ਤੇ ਦਰਬਾਰ ਵਿੱਚ ਪੁੱਛਿਆ ਕਿ ਲਾਹੌਰ ਤੋਂ ਦਿੱਲੀ ਜਾਂਦੇ ਸਮੇਂ ਸਾਰਾ ਪੰਜਾਬ ਖਾਲੀ ਸੀ, ਇੰਨੀ ਛੇਤੀ ਇਹ ਜਰਵਾਣੇ ਕਿੱਥੋਂ ਪੈਦਾ ਹੋ ਗਏ, ਜਿਨ੍ਹਾਂ ਮੇਰੀ ਛੇ ਮਹੀਨੇ ਦੀ ਕੀਤੀ ਲੁੱਟ-ਖਸੁੱਟ ਖੋਹ ਲਈ ਤੇ ਫੌਜ ਵੀ ਕਾਫ਼ੀ ਮਾਰ ਦਿੱਤੀ। ਮੈਂ ਆਪਣੀ ਜਾਨ ਬਚਾ ਕੇ ਮਸਾਂ ਲਾਹੌਰ ਪੁੱਜਿਆ। ਇੱਕ ਕਾਜ਼ੀ ਨੇ ਉੱਠ ਕੇ ਦੱਸਿਆ ਕਿ ਇਹ ਸਿੱਖ ਨੇ, ਜਿਨ੍ਹਾਂ ਆਪਣੇ ਪੀਰ ਗੁਰੂ ਗੋਬਿੰਦ ਸਿੰਘ ਤੋਂ ਅੰਮ੍ਰਿਤ ਪੀ ਕੇ ਲੜਨਾ-ਮਰਨਾ ਸਿੱਖਿਆ। ਇਹਨਾਂ ਦਾ ਧਾਰਮਿਕ ਕੇਂਦਰ ਅੰਮ੍ਰਿਤਸਰ ਹੈ, ਜਿੱਥੋਂ ਉਹ ਅੰਮ੍ਰਿਤ ਪੀ ਕੇ ਮਰੇ ਹੋਏ ਵੀ ਸੁਰਜੀਤ ਹੋ ਜਾਂਦੇ ਨੇ। ਉਹ ਘੋੜਿਆਂ 'ਤੇ ਬੈਠ ਕੇ ਰਾਤੋਂ ਰਾਤ ਸੌ-ਸੌ ਮੀਲ ਪੰਧ ਕਰਦੇ ਨੇ ਤੇ ਸਾਗ-ਪਾਤ ਖਾ ਕੇ ਗੁਜ਼ਾਰਾ ਕਰਦੇ ਨੇ। ਇਹ ਸਭ ਕੁਝ ਸੁਣ ਕੇ ਅਬਦਾਲੀ ਦੰਗ ਰਹਿ ਗਿਆ। ਇਹ ਸੁਣ ਕੇ ਅਬਦਾਲੀ ਨੇ ਗੁੱਸੇ 'ਚ ਲਾਲ-ਪੀਲਾ ਹੋ ਕੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਹੁਕਮ ਕੀਤਾ ਕਿ ਐਸੀ ਖ਼ਤਰਨਾਕ ਕੌਮ ਨੂੰ ਖ਼ਤਮ ਕਰੋ, ਇਹਨਾਂ ਦੇ ਧਾਰਮਿਕ ਕੇਂਦਰ ਤਬਾਹ ਕਰ ਦਿਓ, ਅੰਮ੍ਰਿਤ ਸਰੋਵਰ ਮਿੱਟੀ ਪਾ ਕੇ ਪੂਰਾ ਕਰ ਦਿਓ, ਪਿੰਡਾਂ ਤੇ ਜੰਗਲਾਂ ਵਿੱਚ ਫਿਰ ਕੇ ਇਹਨਾਂ ਨੂੰ ਖ਼ਤਮ ਕਰ ਦਿਓ। ਅਬਦਾਲੀ ਤਾਂ ਖੁੰਬ ਠਪਾ ਕੇ ਖਾਲੀ ਹੱਥ ਕਾਬਲ ਜਾ ਪੁੱਜਾ। ਇੱਧਰ ਤੈਮੂਰ ਸ਼ਾਹ ਨੇ ਆਪਣੇ ਜਰਨੈਲ ਜਹਾਨ ਖਾਨ ਤੇ ਸਰਬੁਲੰਦ ਖਾਨ ਨੂੰ ਸਖ਼ਤ ਹੁਕਮ ਦਿੱਤਾ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦਿਓ। ਪਰ ਜਿਸ ਦਾ ਸਾਹਿਬ ਢਾਢਾ ਹੋਏ, ਤਿਸ ਕੋ ਮਾਰ ਨ ਸਕੇ ਕੋਇ। ਜਰਨੈਲ ਜਹਾਨ ਖਾਨ ਨੇ ਆਪਣੀਆਂ ਫੌਜਾਂ ਤੇ ਇਲਾਕੇ ਦੇ ਮੁਸਲਮਾਨ ਇਕੱਠੇ ਕਰਕੇ ਅੰਮ੍ਰਿਤ ਸਰੋਵਰ ਪੂਰ ਦਿੱਤਾ ਤੇ ਇਸ ਵਿੱਚ ਜੌਂ ਬੀਜ ਦਿੱਤੇ। ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਕੇ ਉਹ ਮਨਮਾਨੀਆਂ ਕਰਨ ਲੱਗਾ। ਭਾਗ ਸਿੰਘ ਨਾਮੀ ਇੱਕ ਨਿਹੰਗ ਸਿੰਘ ਘੋੜੇ 'ਤੇ ਸਵਾਰ ਹੋ ਕੇ ਦਮਦਮਾ ਸਾਹਿਬ ਪੁੱਜਾ ਤੇ ਬਾਬਾ ਜੀ ਨੂੰ ਅਬਦਾਲੀ ਸਰਕਾਰ ਦੀਆਂ ਘੋਰ ਵਧੀਕੀਆਂ ਬਾਰੇ ਸਾਰਾ ਹਾਲ ਸੁਣਾਇਆ। ਉਸ ਸਮੇਂ ਬਾਬਾ ਜੀ ਗੁਰਬਾਣੀ ਲਿਖ ਰਹੇ ਸੀ। ਬਾਬਾ ਜੀ ਸੁਣਦਿਆਂ ਸਾਰ ਲਾਲ ਪੀਲੇ ਹੋ ਗਏ। ਉਹਨਾਂ ਨੇ ਡੇਰੇ ਦੀ ਸੇਵਾ ਸੰਭਾਲ ਲਈ ਭਾਈ ਮਸੱਦਾ ਸਿੰਘ ਨੂੰ ਸੌਂਪੀ। ਸਿੰਘਾਂ ਨੂੰ ਦਮਦਮਾ ਸਾਹਿਬ ਇਕੱਠੇ ਹੋਣ ਦੇ ਸੁਨੇਹੇ ਭੇਜੇ। ਦਮਦਮਾ ਸਾਹਿਬ ਹੋਏ ਇਕੱਠ ਵਿੱਚ ਬਾਬਾ ਜੀ ਨੇ ਸਿੰਘਾਂ ਨੂੰ ਵੰਗਾਰਿਆ ਤੇ ਜਹਾਨ ਖਾਨ ਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਬਾਰੇ ਜਾਣੂ ਕਰਵਾਇਆ ਤੇ ਕਿਹਾ ਕਿ ਹੁਣ ਸ਼ਹੀਦੀਆਂ ਪਾ ਕੇ ਇਸ ਬੇਅਦਬੀ ਨੂੰ ਠੱਲ੍ਹ ਪਾਉਣ ਦੀ ਲੋੜ ਹੈ।
ਖਾਲਸੇ ਨੂੰ ਰੋਹ ਚੜ੍ਹ ਗਿਆ। ਬਾਬਾ ਦੀਪ ਸਿੰਘ ਨੇ ਆਪਣਾ ਕਮਰਕੱਸਾ ਤਿਆਰ ਕੀਤਾ ਤੇ ਨਗਾਰੇ 'ਤੇ ਚੋਟ ਵੱਜ ਗਈ ਤੇ ਉਹਨਾਂ ਨੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ।